ਪੁਰਾਣੀਆਂ ਸਰਕਾਰਾਂ ਵੱਡੇ ਵੱਡੇ ਵਾਅਦੇ ਕਰਦੀਆਂ ਸੀ, ਪੰਜਾਬ ਨੂੰ ਅੱਗੇ ਲੈ ਕੇ ਜਾਣ ਦੀ ਗੱਲ ਕਰਦੀਆਂ ਸੀ, ਪਰ ਮੈਂ ਦੇਖਿਆ ਜੋ ਵਿਜ਼ਨ, ਜੋ ਇਰਾਦਾ, ਜੋ ਦ੍ਰਿੜਤਾ ਸਰਦਾਰ ਭਗਵੰਤ ਸਿੰਘ ਮਾਨ ਦੇ ਵਿੱਚ ਆ, ਉਹ ਮੈਂ ਅੱਜ ਤੱਕ ਕਦੇ ਨਹੀਂ ਦੇਖੀ। ਬਹੁਤ ਸਰਕਾਰਾਂ ਤੁਸੀਂ ਦੇਖੀਆਂ ਨੇਗੀਆਂ।
ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ PUNJABI CHARDIKLA CHANNEL। ਖਜਾਨਾ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਪਿੰਡਾਂ ਦੇ ਲਈ ਵੱਡਾ ਐਲਾਨ ਕਰ ਦਿੱਤਾ ਹੈ। ਪਿੰਡਾਂ ਦੇ ਵਿੱਚ ਇੰਨੇ ਕਰੋੜ ਰੁਪਏ ਵੰਡ ਦਿੱਤੇ ਨੇ ਤੇ 2500 ਰੁਪਏ ਬੁਢਾਪਾ ਪੈਨਸ਼ਨ ਸੰਬੰਧੀ ਵੱਡੀ ਅਪਡੇਟ ਆ ਗਈ ਆ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਅੱਜ ਦੀ ਖਾਸ ਵੀਡੀਓ ਦੇ ਵਿੱਚ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਨਿੱਕੀ ਜਿਹੀ ਗੁਜ਼ਾਰਿਸ਼ ਹੈ, ਬੇਨਤੀ ਆ ਕਿ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਜਲਦੀ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਦਬਾ ਕੇ ਉਹਨੂੰ ਆਲ ਤੇ ਪ੍ਰੈਸ ਕਰ ਲਿਓ। ਤਾਂ ਤੁਹਾਨੂੰ ਮੇਨ ਅਪਡੇਟ ਦੇ ਉੱਤੇ ਲੈ ਕੇ ਚੱਲਦੇ ਹਾਂ। ਹਰਪਾਲ ਸਿੰਘ ਚੀਮਾ ਨੇ ਦਿੜਬਾ ਹਲਕੇ ਦੀਆਂ ਪੰਚਾਇਤਾਂ ਨੂੰ 5 ਕਰੋੜ 18 ਲੱਖ ਰੁਪਏ ਦੇ ਚੈੱਕ ਵੰਡੇ ਨੇ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਨੇ ਐਸਡੀਐਮ ਦਫ਼ਤਰ ਦਿੜਬਾ ਵਿਖੇ ਦਿੜਬਾ ਹਲਕੇ ਦੀਆਂ ਪੰਚਾਇਤਾਂ ਨੂੰ 5 ਕਰੋੜ 18 ਲੱਖ ਰੁਪਏ ਦੇ ਚੈੱਕ ਵੰਡੇ, ਜੋ ਕਿ ਪਿੰਡ ਪੱਧਰ ਤੇ ਅਤੀ ਆਧੁਨਿਕ ਵਿਕਾਸ ਲਈ ਇੱਕ ਮਹੱਤਵਪੂਰਨ ਕਦਮ ਹਨ। ਇਸ ਮੌਕੇ ਕੈਬਨਿਟ ਮੰਤਰੀ ਨੇ ਲੋਕਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ ਅਤੇ ਮੌਕੇ ਉੱਤੇ ਹੀ ਹੱਲ ਕੀਤੀਆਂ ਤੇ ਬਾਕੀਆਂ ਸੰਬੰਧੀ ਸੰਬੰਧਿਤ ਅਧਿਕਾਰੀਆਂ ਨੂੰ ਨਿਰਦੇਸ਼ ਜਾਰੀ ਕੀਤੇ। ਕੈਬਨਿਟ ਮੰਤਰੀ ਨੇ ਕਿਹਾ ਹੈ ਕਿ ਵੱਖ-ਵੱਖ ਸਰਕਾਰੀ ਯੋਜਨਾਵਾਂ ਅਧੀਨ ਮਨਜ਼ੂਰ ਕੀਤੇ ਗਏ ਚੈੱਕਾਂ ਦਾ ਉਦੇਸ਼ ਪੰਚਾਇਤਾਂ ਨੂੰ ਉਹਨਾਂ ਦੇ ਸੰਬੰਧਿਤ ਪਿੰਡਾਂ ਵਿੱਚ ਬੁਨਿਆਦੀ ਢਾਂਚੇ ਦੇ ਵਿਕਾਸ, ਨਾਗਰਿਕ ਸਹੂਲਤਾਂ, ਸੈਨੀਟੇਸ਼ਨ ਸੁਧਾਰਾਂ ਅਤੇ ਹੋਰ ਭਲਾਈ ਪ੍ਰੋਜੈਕਟਾਂ ਲਈ ਵਿੱਤੀ ਸਹਾਇਤਾ ਪ੍ਰਦਾਨ ਕਰਨਾ। ਇਹ ਪਹਿਲਕਦਮੀ ਇਹ ਯਕੀਨੀ ਬਣਾਉਂਦੀ ਹੈ ਕਿ ਸਥਾਨਕ ਸੰਸਥਾਵਾਂ ਨੂੰ ਪ੍ਰੋਜੈਕਟਾਂ ਨੂੰ ਸਮੇਂ ਸਿਰ ਲਾਗੂ ਕਰਨ, ਪਾਰਦਰਸ਼ਤਾ ਅਤੇ ਕੁਸ਼ਲਤਾ ਨੂੰ ਉਤਸ਼ਾਹਿਤ ਕਰਨ ਲਈ ਵੰਡਾਂ ਸੰਬੰਧੀ ਕਿਸੇ ਕਿਸਮ ਦੀ ਦਿੱਕਤ ਨਹੀਂ ਆਉਣ ਦਿੱਤੀ ਜਾ ਰਹੀ। ਇਸ ਮੌਕੇ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਪੰਜਾਬ ਸਰਕਾਰ ਪੰਚਾਇਤਾਂ ਨੂੰ ਸਸ਼ਕਤ ਬਣਾਉਣ ਲਈ ਵਚਨਬੱਧ ਹੈ ਤਾਂ ਜੋ ਪਿੰਡ ਅਰਥਪੂਰਨ ਵਿਕਾਸ ਕਾਰਜ ਕਰ ਸਕਣ। ਇਹ ਫੰਡ ਪੰਚਾਇਤਾਂ ਨੂੰ ਸੜਕਾਂ, ਕਮਿਊਨਿਟੀ ਹਾਲ, ਜਲ ਸਪਲਾਈ ਪ੍ਰਣਾਲੀਆਂ ਅਤੇ ਹੋਰ ਜ਼ਰੂਰੀ ਬੁਨਿਆਦੀ ਢਾਂਚੇ ਦਾ ਨਿਰਮਾਣ ਕਰਨ ਦੇ ਯੋਗ ਬਣਾਉਣਗੇ, ਜਿਸ ਨਾਲ ਸਿੱਧੇ ਤੌਰ ਤੇ ਵਸਨੀਕਾਂ ਨੂੰ ਲਾਭ ਹੋਵੇਗਾ। ਅਸੀਂ ਸਥਾਨਕ ਸ਼ਾਸਨ ਨੂੰ ਮਜ਼ਬੂਤ ਕਰਨ ਅਤੇ ਇਹ ਯਕੀਨੀ ਬਣਾਉਣ ਤੇ ਕੇਂਦਰਿਤ ਹਾਂ ਕਿ ਵਿਕਾਸ ਹਲਕੇ ਦੇ ਹਰ ਕੋਨੇ ਤੱਕ ਪਹੁੰਚੇ। ਕੈਬਨਿਟ ਮੰਤਰੀ ਨੇ ਪੰਚਾਇਤੀ ਮੈਂਬਰਾਂ ਨੂੰ ਅਪੀਲ ਕੀਤੀ ਕਿ ਉਹ ਵੰਡੇ ਗਏ ਫੰਡਾਂ ਦੀ ਵਰਤੋਂ ਸਮਝਦਾਰੀ ਅਤੇ ਪਾਰਦਰਸ਼ੀ ਢੰਗਾਂ ਨਾਲ ਕਰਨ, ਭਾਈਚਾਰੇ ਨੂੰ ਭਲਾਈ ਨੂੰ ਸਭ ਤੋਂ ਵੱਡੀ ਤਰਜੀਹ ਦਿੱਤੀ ਜਾਵੇ। ਕੈਬਨਿਟ ਮੰਤਰੀ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਵਿਕਾਸ ਯੋਜਨਾਵਾਂ ਦੀ ਸਫਲਤਾ ਅਤੇ ਪੇਂਡੂ ਖੇਤਰਾਂ ਦੀ ਸਮੁੱਚੀ ਤਰੱਕੀ ਲਈ ਸਥਾਨਕ ਪ੍ਰਤੀਨਿਧੀਆਂ ਦੀ ਸਰਗਰਮ ਭਾਗੀਦਾਰੀ ਬਹੁਤ ਜ਼ਰੂਰੀ ਹੈ। ਸਰਦਾਰ ਚੀਮਾ ਨੇ ਕਿਹਾ ਕਿ ਇਸ ਪਹਿਲ ਕਦਮੀ ਰਾਹੀਂ ਪੰਜਾਬ ਸਰਕਾਰ ਦਿੜ੍ਹਬਾ ਹਲਕੇ ਵਿੱਚ ਪੇਂਡੂ ਭਾਈਚਾਰਿਆਂ ਲਈ ਜ਼ਮੀਨੀ ਵਿਕਾਸ, ਬਿਹਤਰ ਨਾਗਰਿਕ ਸਹੂਲਤਾਂ ਅਤੇ ਜੀਵਨ ਦੀ ਬਿਹਤਰ ਗੁਣਵੱਤਾ ਨੂੰ ਉਤਸ਼ਾਹਿਤ ਕਰਨ ਲਈ ਆਪਣੀ ਵਚਨਬੱਧਤਾ ਦੀ ਪੁਸ਼ਟੀ ਵੀ ਕੀਤੀ ਹੈ। ਉਹਨਾਂ ਕਿਹਾ ਹੈ ਕਿ ਵਿਧਾਨ ਸਭਾ ਹਲਕਾ ਦਿੜ੍ਹਬਾ ਨੂੰ ਸੂਬੇ ਵਿੱਚ ਅੱਵਲ ਹਲਕਾ ਬਣਾਉਣ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ ਜਾ ਰਹੀ। ਚੈੱਕ ਵੰਡ ਸਮਾਰੋਹ ਤੋਂ ਪਹਿਲਾਂ ਕੈਬਨਿਟ ਮੰਤਰੀ ਨੇ ਪਿੰਡ ਗੁੱਜਰਾਂ ਵਿਖੇ ਲਾਏ ਅੱਖਾਂ ਦੇ ਇਲਾਜ ਸੰਬੰਧੀ ਮੁਫਤ ਮੈਡੀਕਲ ਕੈਂਪ ਵਿੱਚ ਸ਼ਿਰਕਤ ਕੀਤੀ ਅਤੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਅਤੇ ਹੱਲ ਦਾ ਭਰੋਸਾ ਦਿੱਤਾ ਅਤੇ ਕੈਂਪ ਲਾਉਣ ਵਾਲੇ ਪ੍ਰਬੰਧਕਾਂ ਦੀ ਸ਼ਲਾਘਾ ਕੀਤੀ। ਇਸ ਸਮਾਗਮ ਵਿੱਚ ਕੈਬਨਿਟ ਮੰਤਰੀ ਨੇ OSD Tapinder Singh Sohi, market committee Dirba ਦੇ ਚੇਅਰਪਰਸਨ ਜਸਵੀਰ ਕੌਰ ਸ਼ੇਰਗਿੱਲ, ਸੰਗਰੂਰ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਪ੍ਰੀਤਮ ਸਿੰਘ ਪ੍ਰੀਤੂ, ਨਗਰ ਪੰਚਾਇਤ ਦਿੜ੍ਹਬਾ ਦੇ ਪ੍ਰਧਾਨ ਮੰਜਰ ਸਿੰਘ ਘੁਮਾਣ ਸਮੇਤ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ, ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ ਅਤੇ ਵੱਡੀ ਗਿਣਤੀ ਪਿੰਡ ਵਾਸੀ ਜਿਹੜੇ ਹਾਜ਼ਰ ਸਨ। ਤੇ ਹੋਰ ਕੀ ਕਿਹਾ ਕੈਬਨਿਟ ਮੰਤਰੀ ਨੇ, ਆਓ ਅੱਗੇ ਆਪਾਂ ਸੁਣ ਲੈਂਦੇ ਹਾਂ ਕਿ 2500 ਪੈਨਸ਼ਨ ਸੰਬੰਧੀ ਕੋਈ ਅਪਡੇਟ ਮੰਤਰੀ ਸਾਹਿਬ ਨੇ ਦਿੱਤੀ ਹੈ ਜਾਂ ਨਹੀਂ ਦਿੱਤੀ। ਆਓ ਅੱਗੇ ਆਪਾਂ ਸੁਣਦੇ ਹਾਂ।
ਵਿਕਾਸ ਕਾਰਜ ਹਲਕਾ ਦਿੜ੍ਹਬਾ ਚੱਲ ਰਹੇ ਨੇਗੇ, ਉਹਨਾਂ ਦੇ ਅੰਦਰ ਅੱਜ ਅਸੀਂ ਵੱਖ-ਵੱਖ ਪੰਚਾਇਤਾਂ ਨੂੰ, ਨਗਰ ਕੌਂਸਲ ਦਿੜ੍ਹਬਾ ਨੂੰ ਅੱਜ ਥੋੜੇ ਚੈੱਕ ਨੇ ਜਿਹੜੇ ਉਹ ਤਕਸੀਮ ਕੀਤੇ ਨੇਗੇ, ਉਹਨਾਂ ਨੂੰ ਕਵਰ ਕਰਨ ਲਈ ਪਹੁੰਚੇ, ਤੁਹਾਡਾ ਧੰਨਵਾਦ। ਕਾਕੂ ਵਾਲਾ ਪਿੰਡ ਦੇ ਸਰਪੰਚ ਸਾਹਿਬਾਨ ਨੂੰ 25,50,000 ਰੁਪਇਆ ਜਿਹੜਾ ਚੈੱਕ ਆ ਉਹ ਜਿਹੜਾ ਦਿੱਤਾ ਗਿਆ। ਇਸੇ ਤਰੀਕੇ ਸਾਦੀ ਹਰੀ, ਖੇਤਲਾ, ਘਨੌੜ ਜੱਟਾਂ, ਦਿਆਲਗੜ੍ਹ ਜੇਜੀਆਂ, ਗੁੱਜਰਾਂ, ਸੂਲਰ ਕਰਾਟ, ਮਹਿਲਾਂ, ਕੁੱਬਿਆ, ਸਫੀਪੁਰ ਖੁਰਦ, ਕਾਨਗੜ੍ਹ, ਬਘਰੌਲ, ਖਾਨਪੁਰ ਫਕੀਰਾਂ, ਸਿਹਾਲ, ਹਰੀਗੜ੍ਹ, ਰਾਮਪੁਰ ਗੁੱਜਰਾਂ, ਬੀਡੀਪੀਓ ਦਿੜ੍ਹਬਾ ਦਫ਼ਤਰ ਨੂੰ ਵੀ ਲਗਭਗ 8 ਲੱਖ ਰੁਪਏ ਦਿੱਤਾ ਗਿਆ। ਇਸੇ ਤਰੀਕੇ ਕਾਰਜਕਾਰੀ ਇੰਜੀਨੀਅਰ ਪੰਚਾਇਤੀ ਰਾਜ ਨੂੰ 20 ਲੱਖ ਰੁਪਇਆ, ਲਦਾਲ ਨੂੰ 39 ਲੱਖ ਰੁਪਇਆ, ਕਾਰਜਕਾਰੀ ਅਫਸਰ ਨਗਰ ਪੰਚਾਇਤ ਦਿੜ੍ਹਬਾ ਨੂੰ, ਇਸੇ ਤਰੀਕੇ ਗੁਰੂ ਤੇਗ ਬਹਾਦਰ ਆਬਾਦੀ ਹਰਿਆਊ, ਸਰਕਾਰੀ ਸਕੂਲ ਮੈਨੇਜਮੈਂਟ ਕਮੇਟੀ ਫਤਿਹਗੜ੍ਹ, ਡਸਕਾ, ਜਖੇਪਲਵਾਸ, ਹੰਬਲਵਾਸ, ਉਗਰਾਹਾਂ। ਸੋ ਕੁੱਲ ਜਿਹੜਾ ਹੈਗਾ 5 ਕਰੋੜ 18 ਲੱਖ 5 ਕਰੋੜ 18 ਲੱਖ ਜਿਹੜੇ 39,000, 5 ਕਰੋੜ 18 ਲੱਖ 39,000 ਰੁਪਏ ਦੇ ਚੈੱਕ ਨੇ ਜਿਹੜੇ ਉਹ ਅੱਜ ਅਸੀਂ ਤਕਸੀਮ ਕੀਤੇ ਨੇਗੇ। ਸੋ ਬਹੁਤ ਸਾਰੇ ਚੈੱਕ ਜਿਹੜੇ ਨੇਗੇ ਉਹ ਅਗਲੇ ਹਫਤੇ ਜਾਂ ਉਸ ਤੋਂ ਅਗਲੇ ਹਫਤੇ ਜਿਹੜਾ ਵੱਖ-ਵੱਖ ਪੰਚਾਇਤਾਂ ਨੂੰ ਤਕਸੀਮ ਕਰਾਂਗੇ, ਕਿਉਂਕਿ ਜਿਵੇਂ ਜਿਵੇਂ ਚੈੱਕ ਕੱਟੀ ਜਾਂਦੇ ਨੇ ਉਵੇਂ ਉਵੇਂ ਅਸੀਂ ਜਿਹੜੇ ਨੇ ਸਾਰੀਆਂ ਪੰਚਾਇਤਾਂ ਨੂੰ ਤਕਸੀਮ ਕਰਦੇ ਰਹਿੰਦੇ ਨੇ। ਸੋ ਦਿੜਬਾ ਜਿਹੜਾ ਮੈਂ ਸਮਝਦਾ ਉਹ ਅੱਜ ਪੰਜਾਬ ਦਾ ਆਉਣ ਵਾਲੇ ਸਮੇਂ 'ਚ ਨੰਬਰ 1 ਹਲਕਾ ਬਣੂਗਾ, ਜਿਹਦੇ ਅੰਦਰ ਲਗਭਗ ਸਾਰੀਆਂ ਸੜਕਾਂ ਮੁਕੰਮਲ ਨੇ, ਕੋਈ ਇੱਕਾ ਦੁੱਕਾ ਸੜਕਾਂ ਰਹਿੰਦੀਆਂ ਨੇ, ਉਹਨਾਂ ਦੇ ਕੰਮ ਚੱਲ ਰਹੇ ਨੇਗੇ। ਸੋ ਲਗਾਤਾਰ ਵਿਕਾਸ ਦੇ ਕੰਮ ਨੇ ਜਿਹੜੇ ਉਹ ਦਿੜਬਾ 'ਚ ਬੜੀ ਤੇਜ਼ੀ ਦੇ ਨਾਲ ਚੱਲ ਰਹੇ ਨੇਗੇ। ਸੋ ਮੈਨੂੰ ਆਸ ਆ ਕਿ ਇਸੇ ਸਾਲ ਸਾਰੇ ਵਿਕਾਸ ਕਾਰਜ ਜਿਹੜੇ ਨੇ ਉਹ ਪੂਰੇ ਹੋ ਜਾਣਗੇ। ਜਿੱਥੇ ਆਪਾਂ ਖੜੇ ਹਾਂ, ਇਹ ਕੰਪਲੈਕਸ ਜਿਹੜਾ ਇਹਦਾ ਉਦਘਾਟਨ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਖੁਦ ਕਰਕੇ ਗਏ ਸੀਗੇ ਕਿ ਬੜੀ ਸ਼ਾਨਦਾਰ ਬਿਲਡਿੰਗ ਤਿਆਰ ਹੈ। ਇਸੇ ਤਰ੍ਹਾਂ ਜੇ ਮੈਂ ਗੱਲ ਕਰਾਂ ਕੌਰੀਆਂ ਦੇ ਅੰਦਰ ਹਸਪੀਟਲ ਜਿਹੜਾ ਉਹ ਸਿਵਲ ਹਸਪੀਟਲ ਬਣ ਰਿਹਾ ਹੈਗਾ, ਬੜੀ ਸ਼ਾਨਦਾਰ ਬਿਲਡਿੰਗ ਹੈ ਜਿਹੜੀ ਉਹ ਵੀ ਬੜੀ ਜਲਦੀ ਤਿਆਰ ਹੋ ਜੂ। ਸੋ ਬਹੁਤ ਸਾਰੀਆਂ ਪੰਚਾਇਤਾਂ ਸੜਕਾਂ ਨੇ ਜਿਹੜੀਆਂ ਜਨਾਲ ਤੋਂ ਆਪਣਾ ਕੈਂਪਰ ਨੂੰ, ਕੈਂਪਰ ਤੋਂ ਖੇਤਲੇ ਨੂੰ, ਹੋਰ ਬਹੁਤ ਸਾਰੀਆਂ ਸੜਕਾਂ ਜਿਹੜੀਆਂ ਨੇਗੀਆਂ ਵੱਖ-ਵੱਖ ਪਿੰਡਾਂ ਨੂੰ, ਉਹ ਕੋਈ 12 ਫੁੱਟ ਤੋਂ 18 ਫੁੱਟ ਬਣ ਰਹੀ ਆ, ਕੋਈ ਨਵੀਂ ਬਣ ਰਹੀ ਆ। ਸੋ ਮੇਰਾ ਕਹਿਣ ਦਾ ਭਾਵ ਆ ਹਲਕਾ ਦਿੜਬਾ ਜਿਹੜਾ ਕਿ ਉਹ ਇਸ ਸਮੇਂ ਵਿਕਾਸ ਦਾ ਧੁਰਾ ਬਣਿਆ ਹੋਇਆ ਹੈਗਾ। ਸੋ ਬਿਲਕੁਲ ਮੇਰੀ ਸਾਰੇ ਸਰਪੰਚਾਂ ਨੂੰ, ਸਾਰੇ ਅਧਿਕਾਰੀਆਂ ਨੂੰ ਇੱਕੋ ਹੀ ਬੇਨਤੀ ਆ ਕਿ ਜਿਹੜਾ ਪੈਸਾ ਗਾ ਇਹ ਲੋਕਾਂ ਦਾ ਪੈਸਾ ਗਾ। ਲੋਕ ਜਿਹੜੇ ਟੈਕਸ ਦਿੰਦੇ ਨੇ ਉਹ ਟੈਕਸ ਇਕੱਠਾ ਕਰਕੇ ਸਰਕਾਰ ਵਿਕਾਸ ਦੇ ਕਾਰਜਾਂ ਲਈ ਟੈਕਸ ਦਿੰਦੀ ਆ। ਸੋ ਇਹਨੂੰ ਜਿਹੜਾ ਇਮਾਨਦਾਰੀ ਦੇ ਨਾਲ ਲਾਇਓ ਕਿ ਜੇ 10 ਰੁਪਏ ਨੇ ਤਾਂ ਇਹਨੂੰ 11 ਰੁਪਏ ਕਰਕੇ ਲਾਇਓ, ਤਾਂ ਹੀ ਮੈਂ ਸਮਝਦਾ ਤੁਹਾਡਾ ਸਰਪੰਚ ਦਾ ਨਾਮ, ਤੁਹਾਡੇ ਇਲਾਕੇ ਦਾ ਨਾਮ ਜਿਹੜਾ ਉਹ ਸਦੀਆਂ ਤੱਕ ਗੂੰਜਦਾ ਰਹੂਗਾ। ਲੋਕ ਯਾਦ ਕਰਦੇ ਹੁੰਦੇ ਨੇ ਕਿ ਆਹ ਕਮਰਾ, ਜਿਹੜਾ ਘਰ ਆ ਜਾਂ ਕੋਈ ਵੀ ਜਿਹੜੀ ਚੀਜ਼ ਬਣਾਉਣੇ ਆ, ਇਹ ਫਲਾਣੇ ਸਰਪੰਚ ਨੇ ਬਣਾਈ ਸੀ। 20-20, 30-30 ਸਾਲ ਬਾਅਦ ਜਿਹੜਾ ਉਸ ਪਿੰਡ ਦੇ ਜਿਹੜੇ ਲੋਕ ਨੇਗੇ ਉਹ ਸਰਪੰਚ ਦੇ ਪੋਤੇ ਨੂੰ, ਦੋਹਤੇ ਨੂੰ, ਅੱਗੇ ਜਿਹੜਾ ਵੀ ਫੈਮਿਲੀ ਮੈਂਬਰ ਆ ਉਹਨੂੰ ਦੁਬਾਰਾ ਸਰਪੰਚ ਇਸ ਲਈ ਚੁਣ ਲੈਂਦੇ ਨੇ ਕਿ ਇਹਦੇ ਦਾਦੇ ਨੇ ਬਹੁਤ ਅੱਛਾ ਕੰਮ ਕੀਤਾ ਸੀ, ਇਹਦੇ ਪੜਦਾਦੇ ਨੇ ਬਹੁਤ ਅੱਛਾ ਕੰਮ ਕੀਤਾ ਸੀਗਾ। ਸੋ ਮੇਰੀ ਤਾਂ ਪ੍ਰੈਸ ਦੇ ਜ਼ਰੀਏ ਸਾਰੇ ਸਰਪੰਚਾਂ ਨੂੰ ਇਹੀ ਬੇਨਤੀ ਹੈ, ਜਿਹੜੇ ਖੜੇ ਨੇ ਸੁਣ ਰਹੇ ਨੇ, ਉਹਨਾਂ ਨੂੰ ਇਹੀ ਬੇਨਤੀ ਆ ਕਿ ਸਾਰੇ ਜਣੇ ਇਮਾਨਦਾਰੀ ਦਾ ਕੰਮ ਕਰੋ। ਜਦੋਂ ਇਮਾਨਦਾਰੀ ਦਾ ਕੰਮ ਕਰੋਗੇ, ਜਿਹੜਾ ਤੁਹਾਨੂੰ ਲੋਕ ਆਉਣ ਵਾਲੇ ਸਮੇਂ 'ਚ ਯਾਦ ਰੱਖਣਗੇ।
ਸਰ, ਕਮਾਲਪੁਰ ਤੇ ਸਿਹਾਲ ਦੀ ਸੜਕ ਦੀ ਕਾਫੀ ਲੰਮੇ ਸਮੇਂ ਤੋਂ ਲੋਕਾਂ ਦੀ ਮੰਗ ਹੈ।
ਇਹ ਦੋ ਸੜਕਾਂ ਨੇ ਜਿਹੜੀਆਂ ਇਹ ਇਹਨਾਂ ਦੇ ਟੈਂਡਰ ਪ੍ਰਕਿਰਿਆ ਪੂਰੀ ਹੋ ਚੁੱਕੀ ਹੈਗੀ। ਸੋ ਟੈਂਡਰ ਅਲਾਟ ਹੋ ਚੁੱਕਿਆ, ਬੜੀ ਜਲਦੀ ਇਹਨਾਂ ਸੜਕਾਂ ਦਾ ਕੰਮ ਵੀ ਸ਼ੁਰੂ ਹੋ ਜਾਊਗਾ। ਇਹ ਜਿਹੜੀਆਂ ਇੱਕ ਨਵੀਂ ਟੈਕਨੀਕ ਆਈ ਆ, ਉਸ ਟੈਕਨੀਕ ਦੇ ਤਹਿਤ ਪਾਈਆਂ ਸੀ, ਇਸੇ ਕਰਕੇ ਥੋੜੀਆਂ ਡਿਲੇ ਹੋ ਗਈਆਂ। ਹੋਰ ਸਾਰੀਆਂ ਸੜਕਾਂ ਬਣ ਗਈਆਂ। ਸੜਕਾਂ ਦੇ ਡਿਲੇ ਹੋਣ ਦਾ ਕਾਰਨ ਇੱਕੋ ਹੀ ਸੀ ਕਿ ਨਵੀਂ ਤਕਨੀਕੀ ਜਿਹੜੀ ਆ ਤਕਨੀਕ ਇਹਦੇ ਚ ਵਰਤੀ ਗਈ ਆ, ਤਾਂ ਕਿ ਆਉਣ ਵਾਲੇ ਸਮੇਂ 'ਚ ਸੜਕ ਜਿਹੜੀ ਆ ਬਹੁਤ ਸ਼ਾਨਦਾਰ ਬਣ ਕੇ ਤਿਆਰ ਹੋ।
ਸਰ, ਲੰਮੇ ਸਮੇਂ ਤੋਂ ਅੱਗਾਂ ਲੱਗ ਰਹੀਆਂ ਨੇ ਸਰ।
ਦਿੜਬੇ ਦਾ ਕੋਰਟ ਕੰਪਲੈਕਸ ਜੀ, ਦਿੜਬੇ ਦਾ ਕੋਰਟ ਕੰਪਲੈਕਸ।
ਹਾਂਜੀ, ਕੋਰਟ ਕੰਪਲੈਕਸ ਦੀ ਫਾਈਲ ਜਿਹੜੀ ਆ ਉਹ ਆਨਰੇਬਲ ਹਾਈ ਕੋਰਟ 'ਚ ਗਈ ਹੋਈ ਆ। ਜਦੋਂ ਆਨਰੇਬਲ ਹਾਈ ਕੋਰਟ ਜੱਜਾਂ ਦੀਆਂ ਪੋਸਟਾਂ ਪਹਿਲਾਂ ਅਲਾਟ ਕਰੂਗੀ, ਫਿਰ ਇਨਫਰਾਸਟ੍ਰਕਚਰ ਅਲਾਟ ਕਰੂਗੀ, ਉਸ ਤੋਂ ਬਾਅਦ ਜਿਹੜੀ ਆ ਉਹਦੀ ਪ੍ਰਵਾਨਗੀ ਹੋਊਗੀ। ਸੋ ਫਾਈਲ ਜਿਹੜੀ ਆ ਆਨਰੇਬਲ ਚੀਫ ਜਸਟਿਸ ਸਾਹਿਬ।
ਸਰ, ਅੱਗ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ ਜੀ। ਲੋਕ ਕਹਿੰਦੇ ਕਿ ਅਸੀਂ ਟੈਕਸ ਆ ਜਿਹੜਾ ਉਹ ਕਮੇਟੀ ਨੂੰ ਪੇ ਕਰ ਰਹੇ ਹਾਂ, ਟੈਕਸ ਲੱਗ ਕੇ ਆਉਂਦਾ ਫਾਇਰ ਦਾ, ਪਰ ਲੇਕਿਨ ਹਜੇ ਤੱਕ ਫਾਇਰ ਦੀ ਮੰਗ ਸਾਡੀ ਸੁਣੀ ਨਹੀਂ।
ਫਾਇਰ ਬ੍ਰਿਗੇਡ ਦੀ ਜਿਹੜੀ ਮੰਗ ਆ ਕਿ ਬਿਲਕੁਲ ਜਾਇਜ਼ ਮੰਗ ਆ ਕਿ ਉਹਦੀ ਫਾਈਲ ਪ੍ਰੋਸੈਸਿੰਗ ਦੇ ਅੰਦਰ ਆ, ਬੜੀ ਜਲਦੀ ਫਾਇਰ ਬ੍ਰਿਗੇਡ ਜਿਹੜੀ ਆ ਉਹ ਆ ਜਾਊਗੀ। ਸੋ ਫਾਈਲ ਪ੍ਰੋਸੈਸਿੰਗ ਹੋਊਗੀ, ਲਗਭਗ ਫਾਈਨਲ ਸਟੇਜ ਦੇ ਉੱਤੇ ਆ ਉਹ। ਮੈਨੂੰ ਲੱਗਦਾ ਇਸੇ ਵੀਕ ਜਿਹੜੀ ਆ ਉਹ ਆਪਣੀ ਫਾਇਰ ਆ ਜਿਹੜੀ ਗੱਡੀ ਆ ਉਹ ਆ ਜਾਊਗੀ।
ਸਰ, ਸੁਪਰੀਮ ਕੋਰਟ ਵੱਲੋਂ ਆਰਡਰ ਕੀਤੇ ਗਏ ਨੇ ਕਿ ਜਿਹੜੀ ਸਟਬਲ ਬਰਨਿੰਗ ਆ, ਉਹਦੇ ਜਿਹੜੇ ਕਿਸਾਨਾਂ ਦੇ ਖਿਲਾਫ ਨੇ ਜਿਹੜੇ ਕੇਸ ਦਰਜ ਨੇ।
ਮੇਰੀ ਸਾਰੇ ਕਿਸਾਨ ਭਰਾਵਾਂ ਨੂੰ ਤੁਹਾਡੇ ਜਰੀਏ ਅਪੀਲ ਆ ਕਿ ਬਿਲਕੁਲ ਪਰਾਲੀ ਨੂੰ ਅੱਗ ਨਾ ਲਾਓ, ਬਲਕਿ ਉਸ ਪਰਾਲੀ ਨੂੰ ਜਿਹੜੀਆਂ ਸੰਸਥਾਵਾਂ, ਜਿਹੜੀਆਂ ਸੌਰੀ ਇੰਡਸਟਰੀ ਖਰੀਦਣ ਆ ਰਹੀ ਹੈ, ਉਹਨੂੰ ਵੇਚੋ ਤਾਂ ਕਿ ਉਹਨੂੰ ਕਮਾਈ ਦਾ ਸਾਧਨ ਬਣਾਓ। ਥੋੜ੍ਹਾ ਜਿਹੀ ਮਿਹਨਤ ਹੋਰ ਕਰ ਲਓ, 2 ਦਿਨ ਉਹਨੂੰ ਕੱਟ ਕੇ ਰੱਖ ਲਓ, ਉਹਦੀਆਂ ਗੱਠਾਂ ਬਣਾ ਲਓ ਤਾਂ ਕਿ ਉਹ ਜਿਹੜਾ ਤੁਹਾਨੂੰ ਕਮਾਈ ਦਾ ਸਾਧਨ ਬਣੂਗਾ। ਜੇ ਆਪਾਂ ਪੋਲਿਊਸ਼ਨ ਲਾਉਣੀ ਆ ਤਾਂ ਸਭ ਤੋਂ ਪਹਿਲਾਂ ਮੈਂ ਸਮਝਦਾ ਅੱਗ ਲਾਉਣੀ ਆ ਤਾਂ ਸਭ ਤੋਂ ਪਹਿਲਾਂ ਉਸ ਅੱਗ ਦਾ ਸ਼ਿਕਾਰ, ਉਸ ਪੋਲਿਊਸ਼ਨ ਦਾ ਸ਼ਿਕਾਰ ਕਿਸਾਨ ਖੁਦ ਹੁੰਦਾ ਗਾ। ਪਹਿਲਾਂ ਉਹਦੇ ਫੇਫੜਿਆਂ 'ਚੋਂ ਧੂੰਆਂ ਜਾਂਦਾ ਗਾ। ਸੋ ਮੇਰੀ ਤਾਂ ਬੇਨਤੀ ਇਹੀ ਹੈ ਸਾਰਿਆਂ ਨੂੰ ਕਿ ਅੱਗਾਂ ਲਾਉਣ ਤੋਂ ਗੁਰੇਜ਼ ਕੀਤਾ ਜਾਏ, ਬਲਕਿ ਉਹਨੂੰ ਕਮਾਈ ਦਾ ਸਾਧਨ ਜਿਹੜਾ ਬਣਾਇਆ
ਇੱਕ ਚੀਮਾ ਸਾਹਿਬ, ਪੰਜਾਬ ਇੱਕ ਪਾਸੇ ਹੜ੍ਹਾਂ ਦੀ ਮਾਰ ਤੋਂ ਉੱਭਰਿਆ ਤੇ ਦੂਸਰੇ ਪਾਸੇ ਹੁਣ ਬੁਖਾਰ, ਹੋਰ ਵਾਇਰਲ ਜਿਹੜੀਆਂ ਬਿਮਾਰੀਆਂ ਨੇ ਫੈਲ ਰਹੀਆਂ ਨੇ, ਜਿਹਦੇ ਕਰਕੇ ਹਸਪਤਾਲ ਭਰੇ ਪਏ ਨੇ। ਪੰਜਾਬ ਸਰਕਾਰ ਉਹਦੇ ਬਾਰੇ ਕੀ ਕਰ ਰਹੀ ਹੈ?
ਜਾਏ। ਬਿਲਕੁਲ ਅਸੀਂ ਸਾਰੇ ਜਿਹੜੇ, ਕਿਉਂਕਿ ਜਦੋਂ ਵੀ ਕਦੇ ਕੋਈ ਵੀ ਕੁਦਰਤੀ ਕਰੋਪੀ ਆਉਂਦੀ ਆ ਤਾਂ ਉਸ ਕਰੋਪੀ ਤੋਂ ਬਾਅਦ ਕੋਈ ਨਾ ਕੋਈ ਜਿਹੜੀਆਂ ਬਿਮਾਰੀਆਂ ਦਾ ਫੈਲਣਾ ਲਾਜ਼ਮੀ ਹੁੰਦਾ ਗਾ। ਸੋ ਇਹ ਬਿਮਾਰੀਆਂ ਫੈਲ ਰਹੀਆਂ ਨੇ, ਉਹਦੇ ਲਈ ਰੋਕਥਾਮ ਦੇ ਲਈ ਡਾਕਟਰਾਂ ਦਾ ਪ੍ਰਬੰਧ ਕੀਤਾ ਗਾ। ਅੱਜ ਹੀ ਮੈਂ ਹਲਕਾ ਦਿੜਬਾ ਲਈ 3 ਜਿਹੜੀਆਂ ਵੈਨਾਂ ਨੇਗੀਆਂ, ਮੈਡੀਕਲ ਵੈਨਾਂ, ਉਹ ਸਵੇਰੇ ਅੱਜ ਰਵਾਨਾ ਕੀਤੀਆਂ ਨੇ। ਅੱਜ ਉਹ 3 ਪਿੰਡ ਕੱਢਣਗੇ। ਹਰ ਰੋਜ਼ 3-3 4-4 ਪਿੰਡ ਜਿਹੜੀਆਂ ਉਹ ਕਰਦੀਆਂ ਰਹਿਣਗੀਆਂ। ਪੂਰੇ ਦੇ ਪੂਰੇ ਹਲਕੇ ਦਾ ਜਿਹੜਾ ਮੈਡੀਕਲ ਚੈੱਕਅਪ ਆ ਉਹ ਹੋਊਗਾ। ਸੋ ਲਗਾਤਾਰ ਅੱਜ ਵੀ 3-4 ਪਿੰਡ ਕੱਢਣੇ, ਕੱਲ੍ਹ ਨੂੰ ਵੀ ਹਰ ਰੋਜ਼ 3-4 4 ਪਿੰਡ ਜਿਹੜੇ ਨੇ ਉਹ ਕੱਢਣਗੇ। ਮੇਰੀ ਸਾਰੇ ਸਰਪੰਚਾਂ ਨੂੰ ਬੇਨਤੀ ਆ ਕਿ ਇਕੱਲੇ ਇਕੱਲੇ ਜਿਹੜੇ ਉਸ ਬਿੰਦ ਤੋਂ ਸਟਾਫ ਨਾਲ ਸੰਪਰਕ ਕਰ ਲਿਆ ਜਾਵੇ, ਉਹ ਵੈਨਾਂ ਮੰਗਵਾ ਲਈਆਂ ਜਾਣ। ਉਹਦੇ ਵਿੱਚ ਡਾਕਟਰ ਵੀ ਨੇ, ਨਰਸਾਂ ਵੀ ਨੇ, ਸਾਰੇ ਜਿਹੜੇ ਟੈਸਟ ਵੀ ਹੋਣਗੇ ਔਰ ਦਵਾਈਆਂ ਵੀ ਨੇ ਉਹਦੇ ਵਿੱਚ। ਤਾਂ ਕਿ
ਸਰ, ਪੰਚਾਇਤਾਂ ਨੂੰ ਬਕਾਇਦਾ ਤੌਰ ਤੇ ਕੋਈ ਦਿਸ਼ਾ ਨਿਰਦੇਸ਼ ਜਾਰੀ ਕਰੋਗੇ ਕਿ ਫੋਗਿੰਗ ਵਗੈਰਾ ਕਰਾਉਣ ਤਾਂ ਜੋ ਇਹਨੂੰ ਵਾਇਰਲ ਜਿਹੜੀ ਬਿਮਾਰੀ ਨੂੰ ਰੋਕਿਆ ਜਾ
ਬਿਲਕੁਲ ਸਾਰੀ ਮੈਂ ਸਾਡੇ ਬੀਡੀਓ ਸਾਹਿਬ ਨੂੰ ਆਲਰੇਡੀ ਹਦਾਇਤ ਕਰ ਚੁੱਕਿਆ ਗਾ ਕਿ ਫੋਗਿੰਗ ਮਸ਼ੀਨਾਂ ਜਿਹੜੀਆਂ ਨੇ, ਕਿਉਂਕਿ ਘੱਟ ਪੈ ਗਈਆਂ, ਇੰਨੀ ਪ੍ਰੋਡਕਸ਼ਨ ਨਹੀਂ ਹੋਈ ਹੈ ਕਿ ਅਸੀਂ ਬਾਹਰੋਂ ਮੰਗਾ ਰਹੇ ਹੈਗੇ। ਜਦੋਂ ਵੀ ਆ ਕੇ ਨਾਲ ਦੇ ਤੁਰੰਤ ਫੋਗਿੰਗ ਸ਼ੁਰੂ ਹੋ ਜਾਊਗੀ ਤਾਂ ਕਿ ਜਿਹੜਾ ਮੱਛਰ ਮੱਖੀ ਉਹ ਖਤਮ ਹੋ ਜਾਊ।
Thank you.
Thank you.